ਸ਼ਕਤੀ نیوز ਪੰਜਾਬ ਦੇਖ ਰਹੇ ਦਰਸ਼ਕੋ ਤੁਹਾਨੂੰ ਜੀ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ ਅੱਜ ਦੀ ਬਹੁਤੀ ਅਹਿਮ ਖਬਰ ਦੇ ਨਾਲ ਹਾਜ਼ਰ ਹੋਇਆ ਹਾਂ ਬਹੁਤ ਹੀ ਮੰਦ ਭਾਗੀ ਖਬਰ ਹੈ ਇੰਗਲੈਂਡ ਦੇ ਸ਼ਹਿਰ ਸਾਊਥ ਹਾਲ ਤੋਂ ਜਿੱਥੇ ਅੱਜ ਨਗਰ ਕੀਰਤਨ ਦੌਰਾਨ ਇੱਕ ਖਾਣੇ ਵਾਲੇ ਸਟਾਲ ਦੇ ਉੱਪਰ ਅਚਾਨਕ ਅੱਗ ਲੱਗ ਗਈ ਤੇ ਉਸ ਅੱਗ ਦੇ ਦੌਰਾਨ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਸਮਾਚਾਰ ਵੀ ਪ੍ਰਾਪਤ ਹੋਇਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੁਝ ਜੋ ਅਹਿਮ ਤਸਵੀਰਾਂ ਜੋ ਸਾਨੂੰ ਲਾਈਵ ਪ੍ਰਾਪਤ ਹੋਈਆਂ ਹਨ ਅਗਲੈਂਡ ਦੇ ਸ਼ਹਿਰ ਸਾਊਥ ਹਾਲ ਤੋਂ ਸਾਊਥ ਹਾਲ ਦੇ ਨਗਰ ਕੀਰਤਨ ਦੌਰਾਨ ਇੱਕ ਲਗੇ ਸਟਾਲ ਦੇ ਉੱਪਰ ਅੱਗ ਲੱਗ ਗਈ ਅਤੇ ਉਸ ਅੱਗ ਦੇ ਇਹ ਦੌਰਾਨ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਤੇ ਪਗੜਾ ਪਗੜੜ ਵੀ ਮਚਣ ਦਾ ਸਮਾਚਾਰ ਪ੍ਰਾਪਤ ਹੋਇਆ ਸਭੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਆਓ ਸੁਣਦੇ ਹਾਂ ਉਹ ਪ੍ਰਸ਼ਾਸਨ ਜੀ ਇਨਫੋਰਮੇਟਿ ਹੈਸ ਬੀਨ ਅ ਮੇਜਰ ਇਨਸਿਡੈਂਟ ਔਨ ਸਾਊਥ ਰੋਡ ਇਨਵੋਲਵਿੰਗ ਗੈਸ ਕੈਨਿਸਟਰਸ ਆਫ ਸਮ ਆਫ ਦ ਸਟੋਰ ਦੇ ਗਾਟ ਡੂਨ ਸੇਵ ਹੇਰ ਆਫਰਟਨਲੀ ਇਜ਼ ਨੋ ਸੀਰੀਅਸ ਇਨਜਰੀਜ਼ ਬਟ ਬਿਕੋਜ਼ ਗੈਸ ਕੈਨਿਸਟਰਸ ਕੋਲ ਆਇਟ ਇਟ ਇਸ ਗੋਣਾ ਟੇਕ ਸਮ ਟਾਈਮ ਟੂ ਕੂਲ देम ਡਾਊਨ The authorities have taken the decision to cancel the Nagar for the protection of the Sangat because it's too dangerous for Sangat to be in such a confined area where there are gas canisters which may pose a risk to them. So, unfortunately, the Nagar is going to have to be, uh, it's, not going to it's not going to finish now. The park is going to return back to Park Avenue, Gordura, where some what will happen. Bent to or Sangat, please either come to Park Avenue or go back to Havlokra Gordura, where there is a and going all the way through to the evening. But for the time being, Count and keeping cannot take place due to a major incident on South Road. सच्ची खबर सब तो पहला ताजा तरीन खबर देखने सब्सक्राइब करो YouTube ਚੈਨਲ ਜਨਸ਼ਕਤੀ نیوز ਪੰਜਾਬ ਅਤੇ Facebook ਪੇਜ ਲਾਇਕ ਅਤੇ ਸ਼ੇਅਰ ਕਰੋ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ www.janshakti news.com ਤੇ ਬ੍ਰਾਊਜ਼ ਕਰੋ ਅਤੇ ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਸਾਡੇ e-paper ਜਨਸ਼ਕਤੀ نیوز ਪੰਜਾਬ ਤੇ ਕਲਿੱਕ ਕਰੋ ਧੰਨਵਾਦ